ਹਾਂਜੀ, advocate Gurpyar Singh, Punjab and Haryana High Court, All India License channel ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਖਿੱਚ ਕੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਲਈ ਹੀ ਬਾਈ ਬਾਈ ਜੀ ਜਿਹੜੀਆਂ ਹੈਗੀਆਂ ਨੇ ਨਵੀਂ ਨਵੀਂ ਨੌਲੇਜ ਲੈ ਕੇ ਆਉਣੇ ਆ, ਤਾਂ ਕਿ ਤੁਹਾਡੇ ਨਾਲ ਕੋਈ ਧੱਕਾ ਨਾ ਕਰ ਸਕੇ, ਹਨਾ? ਕੇਸ ਟਾਈਟਲ ਹੈਗਾ Sheelo versus State of Punjab and others ਤੇ ਲੇਟੈਸਟ ਜੱਜਮੈਂਟ ਆ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ। ਤੇ ਮੈਂ ਪਹਿਲਾਂ ਵੀ ਇਹਦੇ ਵਿੱਚ ਕਾਫੀ ਜਿਹੜੀ ਜਿਹੜੀ ਵੀਡੀਓ ਕੀਤੀ ਸੀ ਵੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਸੀ, ਉਹ ਹਰੇਕ ਥਾਣੇ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਵੀ ਗਾਈਡਲਾਈਨਸ ਵੀ ਹੋਣੇ ਚਾਹੀਦੇ ਨੇ, ਤਾਂ ਕਿ ਕਿਸੇ ਦੇ ਨਾਲ ਵੀ ਉੱਥੇ ਇਨਜਸਟਿਸ ਨਾ ਹੋ ਜਾਵੇ। ਪੁਲਿਸ ਵਾਲੇ ਗਾਲਾਂ ਕੱਢਦੇ ਨੇ, ਧੱਕਾ ਕਰਦੇ ਨੇ, ਉੱਥੇ ਗਲਤ ਕੰਮ ਹੁੰਦੇ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਹਨਾ? ਕੋਈ ਡਰੱਗਸ ਦਾ ਕੋਈ ਵੀ ਲੈਣਾ ਦੇਣਾ, ਕੋਈ ਇਨਫੋਰਮੇਸ਼ਨ ਹੁੰਦੀ ਹੈ, ਕਿਸੇ ਦੀ ਇੰਟਰੋਗੇਸ਼ਨ ਦੇ ਵਿੱਚ ਕੁਝ ਵੀ ਹੁੰਦਾ ਹੈ, ਉਹਨਾਂ ਚੀਜ਼ਾਂ ਇਦਾਂ ਦੇ ਕੋਈ ਕੰਪਲੇਂਟਸ ਹੁੰਦੀਆਂ ਤਾਂ ਉਹਦੇ ਖਿਲਾਫ ਹੀ ਜਿਹੜੀਆਂ ਹੈਗੀਆਂ ਸੀ ਇਹ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹੈਗੀਆਂ ਸੀ ਵੀ ਕੈਮਰੇ ਲਵਾਏ ਜਾਣ। ਤੇ ਇਹਦੇ ਵਿੱਚ ਪੰਜਾਬ ਡਾਇਰੈਕਟਰ ਜਨਰਲ ਡੀਜੀਪੀ ਨੂੰ ਸਬਮਿਟਡ ਕੀਤਾ ਗਿਆ, ਹਾਈ ਕੋਰਟ ਨੂੰ ਕਿਹਾ ਗਿਆ ਸੀ ਵੀ ਜਿਹੜੇ ਮੇਡ ਆਪਰੇਸ਼ਨਲ ਸੀ 423 ਪੁਲਿਸ ਸਟੇਸ਼ਨਾਂ ਦੇ ਵਿੱਚ, ਇੱਕ ਵੂਮੈਨ ਜਿਹੜਾ ਪੁਲਿਸ ਸਟੇਸ਼ਨ ਸੀ ਮਲੇਰਕੋਟਲੇ ਦੇ ਵਿੱਚ, ਉਹਨੂੰ ਛੱਡ ਕੇ 31 ਸੀਆਈਏ ਸਟਾਫ ਪ੍ਰੀਮਿਸਿਸ 153 ਪੁਲਿਸ ਪੋਸਟਾਂ ਦੇ ਵਿੱਚ ਵੀ ਜਿਹੜਾ ਆਪਰੇਸ਼ਨ ਕੀਤਾ ਗਿਆ ਸੀ ਵੀ ਜਿਹੜੇ ਕੈਮਰੇ ਨੇ ਉਹ ਲਗਵਾਏ ਜਾਣ ਉੱਥੇ। ਤੇ ਉਹਦੇ ਮੇਨਲੀ ਜਿਹੜੀ ਜੱਜਮੈਂਟਸ ਨੂੰ ਕੰਪਲਾਈਜ਼ ਕੀਤਾ ਸੀ ਇਹਦੇ ਵਿੱਚ ਪਰਮਵੀਰ ਸਿੰਘ ਸਿਆਣੀ ਵਰਸਸ ਬਲਜੀਤ ਸਿੰਘ ਦੀ ਜਿਹੜੀ ਜੱਜਮੈਂਟ ਸੀ। ਤੇ ਮੋਸਟਲੀ ਇਹਦੇ ਵਿੱਚ ਕਲੀਅਰ ਕੀਤਾ ਗਿਆ ਸੀ ਜਿਹੜੇ ਕੈਮਰੇ ਜਿਹੜੇ ਥਾਣੇ ਦੇ ਵਿੱਚ ਲਗਾਏ ਜਾਣ, ਉਹ ਜਿਹੜੀ ਹੈਗੀ ਆ ਉਹਦੀ ਜਿਹੜੀ ਸਟੋਰੇਜ ਕਪੈਸਿਟੀ ਹੈ ਉਹ ਵੀ ਵਾਹਵਾ ਹੋਣੀ ਜ਼ਰੂਰੀ ਹੈ ਤੇ ਉਹਨਾਂ ਦੀ ਜਿਹੜੀ ਆਡੀਓ ਵੀਡੀਓ ਉਹ ਵੀ ਕਲੀਅਰ ਹੋਣੀ ਚਾਹੀਦੀ, ਨਾਈਟ ਵਰਜ਼ਨ ਜਿਹੜੇ ਹੋਣੇ ਚਾਹੀਦੇ, ਨਾਈਟ ਦਾ ਵੀ ਜਿਹੜਾ ਹੈਗਾ ਉਹ ਰਿਕਾਰਡ ਕਰਦੇ ਹੁਣ। ਇਹ ਨਹੀਂ ਹੈਗਾ ਇਕੱਲਾ ਡੇ ਦਾ ਬਣਾ ਕੇ ਤੁਸੀਂ ਰੱਖ ਦਿਓ ਵੀ ਉੱਥੇ ਕਈ ਵਾਰ ਪੁਲਿਸ ਵਾਲੇ ਕਹਿ ਦਿੰਦੇ ਨੇ ਨਾਈਟ ਦੀ ਤਾਂ ਇਹ ਰਿਕਾਰਡਿੰਗ ਨਹੀਂ ਕਰਦਾ। ਤੇ ਉਹ ਵੀ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਹੀ ਜਿਹੜੀ ਹੈਗੀ ਇਹ ਚਲਾ ਦਿੱਤਾ ਸੀ ਇਹਨਾਂ ਦੇ ਉੱਪਰ ਵੀ ਭਾਈ ਨਾਈਟ ਵਾਲਾ ਬਹਾਨਾ ਨਾ ਤੁਸੀਂ ਮਾਰ ਦਿਓ, ਨਾਈਟ ਵਾਲੇ ਵੀ ਜ਼ਰੂਰ ਹੋਣੀ ਚਾਹੀਦੀ ਹੈ। ਤੇ ਤੁਹਾਡੇ ਲਵੇ ਮੇਨਲੀ ਸੁਪਰੀਮ ਕੋਰਟ ਨੇ ਇਹ ਵੀ ਕਲੀਅਰ ਕੀਤਾ ਗਿਆ ਸੀ ਵੀ ਜਿਹੜੀ ਅਰੇਂਜਮੈਂਟ ਹੈ ਇਹਦੇ ਵਿੱਚ ਜੇ ਲਾਈਟ ਜਾਂਦੀ ਵੀ ਥਾਣੇ ਦੇ ਵਿੱਚ, ਕਈ ਵਾਰ ਪੁਲਿਸ ਵਾਲੇ ਕਹਿੰਦੇ ਲਾਈਟ ਚਲੀ ਗਈ, ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਤੁਸੀਂ ਯੂਪੀਐਸ ਉੱਥੇ ਰੱਖਦੇ ਹੋ ਤਾਂ ਉਹਦਾ 10 ਘੰਟਿਆਂ ਦਾ ਜਿਹੜਾ ਬੈਕਅਪ ਹੈਗਾ ਈਚ ਲੋਕੇਸ਼ਨਸ ਦਾ, ਉਹ ਵੀ ਹੋਣਾ ਜ਼ਰੂਰੀ ਹੈ ਉੱਥੇ। ਤੇ ਸਾਰੇ ਵੀ ਜਿਹੜੇ ਬਹਾਨੇ ਉਹਨਾਂ ਨੂੰ ਲੱਗਦਾ ਸੀ ਵੀ ਪੁਲਿਸ ਵਾਲੇ ਬਹਾਨੇ ਠੋਕ ਸਕਦੇ ਨੇ, ਉਹਨਾਂ ਨੂੰ ਪਹਿਲਾਂ ਹੀ ਕਵਰ ਕੀਤਾ ਗਿਆ ਸੀ ਇਹਦੇ ਵਿੱਚ। ਅਸੀਂ ਕਰਕੇ ਅਸੀਂ All India license ਦੇ ਉੱਪਰ ਵੀ ਠੋਕ ਕੇ ਗੱਲ ਕਰਦੇ ਹਾਂ। ਤੇ CCTV footage recorded at each locations, ਜਿੰਨੀ ਵੀ ਲੋਕੇਸ਼ਨਸ ਹੈਗੀਆਂ ਨੇ ਥਾਣੇ ਦੀਆਂ, CLA staff premises, police posts in offline mode ਹੋਣਾ ਜ਼ਰੂਰੀ ਹੈ ਪੁਲਿਸ ਸਟੇਸ਼ਨ ਦੀ ਜਿੰਨੀ ਵੀ ਲੋਕੇਸ਼ਨ ਨੇ। There is no provision to view the video feed of any cameras online on demand by accessing the cameras through secure network through the bandwidth provided by the police department. ਜਦੋਂ ਵੀ ਕੋਈ ਇਹ ਸਿਸਟਮ ਮੰਗਵਾਇਆ ਜਾਊਗਾ ਤਾਂ ਉਹ ਇਹਨਾਂ ਨੂੰ ਜ਼ਰੂਰ ਜਾ ਕੇ ਦੇਣਾ ਪਊਗਾ। ਸੋ ਇਹਨਾਂ ਦੇ ਖਿਲਾਫ 2023 ਤੱਕ ਅਪ੍ਰੈਲ ਤੱਕ ਇਸ ਜੱਜਮੈਂਟ ਦੇ ਵਿੱਚ ਇਹ ਵੀ ਕਲੀਅਰ 908 ਕੰਪਲੇਂਟਸ ਵਰ ਰਜਿਸਟਰਡ ਹੋਈਆਂ ਸੀਆਂ, 880 complaints have been resolved and 28 complaints are being resolved on February 23 and the same be attended by the concerned quarters. ਕਾਫੀ ਜ਼ਿਆਦਾ ਜਿਹੜੀ ਕੰਪਲੇਂਟਸ ਹੈਗੀਆਂ ਤੇ ਇਹਨਾਂ ਦੇ ਰਿਲੇਟਡ ਆਈਆਂ ਨੇ ਤੇ ਡੀਜੀਪੀ ਵੱਲੋਂ ਫਿਰ ਇਹਦੇ ਉੱਪਰ ਇੱਕ ਐਫੀਡੇਵਿਟ ਦੀ ਮੰਗ ਕੀਤੀ ਗਈ ਹੈ ਵੀ ਇਹਨੂੰ ਤੁਸੀਂ ਕੰਪਲਾਈਸ ਕਰਵਾਇਆ ਜਾਵੇ ਜੋ ਇਸ ਜੱਜਮੈਂਟਸ ਦਾ। ਸੋ ਇਹ ਮੇਰਾ ਵੀਡੀਓ ਕਰਨ ਦਾ ਮਤਲਬ ਇਹੀ ਹੈ ਵੀ ਜਿਹੜੇ ਹੈਗੇ ਨੇ, ਤੁਸੀਂ ਵੀ ਥਾਣਿਆਂ ਦੇ ਵਿੱਚ ਜਾਂਦੇ ਹੋ, ਉੱਥੇ ਕੋਈ ਵੀ ਤੁਹਾਡੇ ਨਾਲ ਧੱਕਾ ਜੇ ਹੋ ਰਿਹਾ ਤਾਂ ਘੱਟੋ ਘੱਟ ਕੈਮਰਿਆਂ ਦੇ ਵਿੱਚ ਤਾਂ ਜ਼ਰੂਰ ਆ ਜਾਇਆ ਕਰੋ। ਕਈ ਵਾਰ ਪੁਲਿਸ ਤੁਸੀਂ ਜਾਂਦੇ ਹੋ ਉੱਥੇ ਤਾਂ ਕਹਿ ਦਿੰਦੇ ਨੇ ਵੀ ਇਹ ਬੰਦਾ ਕੈਮਰੇ ਉੱਥੇ ਆਇਆ ਹੀ ਨਹੀਂ ਹੈਗਾ ਥਾਣੇ ਦੇ ਵਿੱਚ। ਜੇ ਤੁਸੀਂ ਹੁਣ ਕੈਮਰੇ ਦੇ ਮੂਹਰੇ ਤਾਂ ਰਿਕਾਰਡਿੰਗ ਕਢਾ ਕੇ ਫਿਰ ਆਪਦਾ ਜਿਹੜਾ ਬ੍ਰਹਮਾਸਤਰ ਉਹ ਤਾਂ ਚਲਾ ਸਕਦੇ ਹੋ ਜਸਟਿਸ ਲੈਣ ਦੇ ਲਈ। ਇਸ ਕਰਕੇ ਜਿਹਦੇ ਨਾਲ ਧੱਕਾ ਹੁੰਦਾ, ਇਹ ਚੀਜ਼ਾਂ ਦਾ ਥੋੜ੍ਹਾ ਜ਼ਰੂਰ ਧਿਆਨ ਰੱਖਿਆ ਕਰੋ। ਥਾਣੇ ਦੇ ਵਿੱਚ ਜਾਂਦੇ ਹੋ ਤਾਂ ਘੱਟੋ ਘੱਟ ਕੈਮਰੇ ਦੇ ਮੂਹਰੇ ਵੀ ਆ ਵੀ ਹਾਂ ਅਸੀਂ ਬਈ ਹਾਜ਼ਰੀ ਲਵਾਉਣ ਆਏ ਹਾਂ, ਅਸੀਂ ਇਨਵੈਸਟੀਗੇਸ਼ਨ ਜੁਆਇਨ ਕਰਾਉਣਾ ਹੈ। ਯਾਰ ਤੁਸੀਂ ਥੋੜ੍ਹਾ ਜਿਹਾ ਸਿੱਖੋ ਇਹਨਾਂ ਚੀਜ਼ਾਂ ਦੇ ਉੱਤੋਂ। ਸੋ ਆਸ ਕਰਦਾ ਵੀਡੀਓ ਰਾਹੀਂ ਜ਼ਰੂਰ ਸਮਝੇ ਹੋਵੋਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਜਿਹੜੀਆਂ ਜੱਜਮੈਂਟਸ ਹੋਣਗੀਆਂ, ਉਹਨਾਂ ਦਾ ਵੀ ਆਪਾਂ ਜ਼ਰੂਰ ਹਵਾਲਾ ਕਰਾਂਗੇ। Thank you.